ਕਿਸੇ ਯੂਨੀਵਰਸਿਟੀ ਵਿੱਚ ਕਦੇ ਕਿਸੇ ਵਿਦਿਆਰਥੀ ਨਾਲ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਕੋਈ ਵਿਦਿਆਰਥੀ ਕਿਸੇ ਅਧਿਆਪਕ ਉੱਤੇ ਕੋਈ ਦੋਸ਼ ਲਾ ਦਿੰਦਾ ਜਾਂ ਕੋਈ ਆਡੀਓ ਵੀਡੀਓ ਕਲਿੱਪ ਵਾਇਰਲ ਹੋ ਜਾਂਦਾ, ਤਾਂ ਅਚਾਨਕ ਹੀ ਮੀਡੀਏ ਅਤੇ ਸੋਸ਼ਲ ਮੀਡੀਆ ਉੱਤੇ ਰੌਲਾ ਪੈ ਜਾਂਦਾ, ਯੂਨੀਵਰਸਿਟੀ ਵਿੱਚ ਅਧਿਆਪਕ ਵਿਦਿਆਰਥੀਆਂ ਦਾ ਸ਼ੋਸ਼ਣ ਕਰ ਰਹੇ। ਇੱਕ ਵਾਢਿਓਂ ਸਾਰੇ ਅਧਿਆਪਕ ਕਟਹਿਰੇ ਵਿੱਚ ਖੜੇ ਕਰ ਲਏ ਜਾਂਦੇ ਨੇ ਤੇ ਕੁਝ ਦਿਨ ਰੱਜ ਕੇ ਉਹਨਾਂ ਦੇ ਖਿਲਾਫ ਭੜਾਸ ਕੱਢੀ ਜਾਂਦੀ। ਕੀ ਇਹ ਇਲਜ਼ਾਮ ਸੱਚ ਨੇ? ਕੀ ਸੱਚਮੁੱਚ ਅਧਿਆਪਕ ਅਜਿਹਾ ਕਰ ਰਹੇ ਨੇ? ਕੀ ਉਹਨਾਂ ਦਾ ਕੋਈ ਦੂਜਾ ਪੱਖ ਨਹੀਂ? ਕੌਣ ਸ਼ੋਸ਼ਣ ਕਰ ਰਿਹਾ ਹੈ? ਕਿਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ? ਕੌਣ ਭੜਾਸ ਕੱਢ ਰਿਹਾ ਹੈ? ਇਹ ਮੇਰੀ ਅੱਜ ਦੀ Random Thoght ਹੈ।